ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗੇ ਹਾਂ ਕਿ ਘਰ ਦੇ ਵਿੱਚ ਸੋਨਾ ਕਿੰਨਾ ਰੱਖਿਆ ਜਾ ਸਕਦਾ ਹੈ। ਸਰਕਾਰ ਨੇ ਇਸ ਤੇ ਵੱਡੇ ਰੂਲ ਤੇ ਨਿਯਮ ਬਣਾਤੇ ਨੇ, ਸਜ਼ਾ ਵੀ ਹੋ ਸਕਦੀ ਹੈ ਘਰ ਸੋਨਾ ਰੱਖਣ ਤੇ। ਇਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਘਰ ਵਿੱਚ ਸਿਰਫ ਇੰਨਾ ਹੀ ਸੋਨਾ ਰੱਖ ਸਕਦੇ ਹੋ, ਵੱਧ ਰੱਖਣ ਤੇ ਦੇਣਾ ਪਏਗਾ ਹਿਸਾਬ। ਭਾਰਤੀਆਂ ਨੂੰ ਸੋਨਾ ਬਹੁਤ ਪਸੰਦ ਹੈ। ਲੋਕ ਅਕਸਰ ਵਿਆਹ ਦੌਰਾਨ ਤੋਹਫੇ ਵਜੋਂ ਸੋਨਾ ਦੇਣਾ ਪਸੰਦ ਕਰਦੇ ਨੇ, ਜਦਕਿ ਕਈ ਲੋਕ ਸੋਨੇ ਵਿੱਚ ਨਿਵੇਸ਼ ਕਰਦੇ ਨੇ। ਜੇਕਰ ਔਰਤਾਂ ਦੀ ਗੱਲ ਕਰੀਏ ਤਾਂ ਉਹ ਵੀ ਸੋਨੇ ਦੇ ਗਹਿਣੇ ਪਹਿਨਣਾ ਪਸੰਦ ਕਰਦੀਆਂ ਨੇ। ਲੋਕ ਆਪਣੇ ਬੱਚਿਆਂ ਦੇ ਵਿਆਹ ਲਈ ਪਹਿਲਾਂ ਤੋਂ ਹੀ ਸੋਨਾ ਖਰੀਦਣਾ ਸ਼ੁਰੂ ਕਰ ਦਿੰਦੇ ਨੇ ਅਤੇ ਇਸ ਨੂੰ ਘਰ 'ਚ ਰੱਖਣਾ ਸ਼ੁਰੂ ਕਰ ਦਿੰਦੇ ਨੇ। ਅਜਿਹੇ 'ਚ ਕਈ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜੇਕਰ ਉਹ ਘਰ 'ਚ ਇੱਕ ਲਿਮਟ ਤੋਂ ਜ਼ਿਆਦਾ ਸੋਨਾ ਰੱਖਦੇ ਹਨ ਤਾਂ ਉਹਨਾਂ ਨੂੰ ਇਸ ਦਾ ਹਿਸਾਬ ਦੇਣਾ ਪੈਂਦਾ ਹੈ। ਸੋਨੇ ਵਿੱਚ ਨਿਵੇਸ਼ ਕਰਨਾ ਇੱਕ ਬਹੁਤ ਵਧੀਆ ਵਿਕਲਪ ਹੈ, ਪਰ ਇਸ ਨੂੰ ਘਰ ਵਿੱਚ ਨਿਰਧਾਰਤ ਸੀਮਾ ਦੇ ਅੰਦਰ ਰੱਖਣਾ ਬਹੁਤ ਮਹੱਤਵਪੂਰਨ ਹੈ। ਜੇਕਰ ਅਸੀਂ ਸੀਮਾ ਤੋਂ ਵੱਧ ਸੋਨਾ ਰੱਖਦੇ ਹਾਂ ਤਾਂ ਸਾਨੂੰ ਆਮਦਨ ਵਿਭਾਗ ਨੂੰ ਲੇਖਾ ਦੇਣਾ ਪਵੇਗਾ। ਕਾਨੂੰਨੀ ਕਾਰਵਾਈ ਤੋਂ ਬਚਣ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਸੋਨੇ ਦੀ ਸਹੀ ਮਾਤਰਾ ਕਿੰਨੀ ਹੈ। ਅੱਜ ਤੁਹਾਨੂੰ ਦੱਸਾਂਗੇ ਕਿ ਤੁਸੀਂ ਘਰ ਵਿੱਚ ਕਿੰਨਾ ਸੋਨਾ ਰੱਖ ਸਕਦੇ ਹੋ। CBDT ਦੇ ਨਿਯਮਾਂ ਦੇ ਅਨੁਸਾਰ ਇਨਕਮ ਅਤੇ ਛੋਟਾਂ ਪ੍ਰਾਪਤ ਕਰਨ ਲਈ ਮਾਲੀਏ ਦੇ ਸਰੋਤਾਂ, ਖੇਤੀਬਾੜੀ ਆਮਦਨ, ਵਿਰਾਸਤ ਵਿੱਚ ਪ੍ਰਾਪਤ ਪੈਸਾ, ਸੀਮਾ ਤੱਕ ਸੋਨੇ ਦੀ ਖਰੀਦ ਤੇ ਕੋਈ ਟੈਕਸ ਨਹੀਂ ਲਗਾਇਆ ਜਾਂਦਾ। ਜੇਕਰ ਘਰ ਵਿੱਚ ਸੋਨਾ ਨਿਰਧਾਰਤ ਸੀਮਾ ਮੁਤਾਬਕ ਹੈ ਤਾਂ ਆਮਦਨ ਕਰ ਅਧਿਕਾਰੀ ਤਲਾਸ਼ੀ ਦੌਰਾਨ ਘਰ ਵਿੱਚ ਸੋਨੇ ਦੇ ਗਹਿਣੇ ਨਹੀਂ ਜ਼ਬਤ ਕਰ ਸਕਦੇ। ਤੁਸੀਂ ਕਿੰਨਾ ਸੋਨਾ ਰੱਖ ਸਕਦੇ ਹੋ? ਇੱਕ ਅਣਵਿਆਹੀ ਔਰਤ ਘਰ ਵਿੱਚ 250 ਗ੍ਰਾਮ ਤੱਕ ਸੋਨਾ ਰੱਖ ਸਕਦੀ ਹੈ। ਇੱਕ ਅਣਵਿਆਹਿਆ ਆਦਮੀ ਸਿਰਫ 100 ਗ੍ਰਾਮ ਸੋਨਾ ਰੱਖ ਸਕਦਾ ਹੈ। ਇਸ ਦੇ ਨਾਲ ਹੀ ਵਿਆਹੁਤਾ ਔਰਤ 500 ਗ੍ਰਾਮ ਸੋਨਾ ਘਰ ਵਿੱਚ ਰੱਖ ਸਕਦੀ ਹੈ। ਵਿਆਹੇ ਪੁਰਸ਼ ਲਈ ਘਰ ਵਿੱਚ ਸੋਨਾ ਰੱਖਣ ਦੀ ਸੀਮਾ 100 ਗ੍ਰਾਮ ਹੈ। ਸੋਨੇ ਤੇ ਟੈਕਸ ਦੀ ਵਿਵਸਥਾ। ਹੁਣ ਅਸੀਂ ਫਿਜ਼ੀਕਲ ਸੋਨੇ ਦੇ ਨਾਲ ਨਾਲ ਡਿਜੀਟਲ ਸੋਨਾ ਵੀ ਖਰੀਦ ਸਕਦੇ ਹਾਂ। ਅਜਿਹੇ 'ਚ ਆਓ ਜਾਣਦੇ ਹਾਂ ਕਿ ਸੋਨਾ ਰੱਖਣ ਦੀ ਸੀਮਾ ਕੀ ਹੈ ਅਤੇ ਇਸ ਸੰਬੰਧੀ ਟੈਕਸ ਨਿਯਮ ਕੀ ਹਨ। ਫਿਜ਼ੀਕਲ ਸੋਨੇ ਬਾਰੇ ਟੈਕਸ ਨਿਯਮ ਕੀ ਹਨ? CBDT circular ਦੇ ਅਨੁਸਾਰ ਅਣਵਿਆਹੇ ਪੁਰਸ਼ਾਂ ਜਾਂ ਵਿਆਹੇ ਪੁਰਸ਼ ਸਿਰਫ 100 ਗ੍ਰਾਮ ਫਿਜ਼ੀਕਲ ਸੋਨਾ ਰੱਖ ਸਕਦੇ ਨੇ, ਜਦੋਂ ਕਿ ਇੱਕ ਅਣਵਿਆਹੀ ਔਰਤ 250 ਗ੍ਰਾਮ ਸੋਨਾ ਰੱਖ ਸਕਦੀ ਹੈ ਅਤੇ ਇੱਕ ਵਿਆਹੀ ਔਰਤ ਫਿਜ਼ੀਕਲ ਰੂਪ ਵਿੱਚ 500 ਗ੍ਰਾਮ ਸੋਨਾ ਰੱਖ ਸਕਦੀ ਹੈ। ਜੇਕਰ ਸੋਨਾ ਖਰੀਦਣ ਦੇ 3 ਸਾਲਾਂ ਦੇ ਅੰਦਰ ਵੇਚਿਆ ਜਾਂਦਾ ਹੈ ਤਾਂ ਸਰਕਾਰ ਇਸ ਤੇ short term capital gain tax ਲਗਾ ਦਿੰਦੀ ਹੈ। ਇਸ ਦੇ ਨਾਲ ਹੀ 3 ਸਾਲ ਬਾਅਦ ਸੋਨਾ ਵੇਚਣ ਤੇ long term capital gain tax ਦੇਣਾ ਪੈਂਦਾ ਹੈ। ਡਿਜੀਟਲ ਸੋਨੇ ਬਾਰੇ ਟੈਕਸ ਨਿਯਮ ਕੀ ਹਨ? ਫਿਜ਼ੀਕਲ ਸੋਨੇ ਦੇ ਮੁਕਾਬਲੇ ਡਿਜੀਟਲ ਸੋਨਾ ਜ਼ਿਆਦਾ ਰਿਟਰਨ ਦਿੰਦਾ ਹੈ। ਇਸ ਤੋਂ ਇਲਾਵਾ ਡਿਜੀਟਲ ਸੋਨਾ ਖਰੀਦਣ ਦੀ ਕੋਈ ਸੀਮਾ ਨਹੀਂ ਹੈ। ਜੇਕਰ ਨਿਵੇਸ਼ਕ ਚਾਹਣ ਤਾਂ ਇੱਕ ਦਿਨ ਵਿੱਚ 2 ਲੱਖ ਰੁਪਏ ਤੱਕ ਦਾ ਡਿਜੀਟਲ ਸੋਨਾ ਖਰੀਦ ਸਕਦੇ ਹਨ। ਡਿਜੀਟਲ ਸੋਨੇ ਤੇ ਥੋੜ੍ਹੇ ਸਮੇਂ ਦੇ ਪੂੰਜੀ ਲਾਭ ਟੈਕਸ ਨਹੀਂ ਲਗਾਇਆ ਜਾਂਦਾ, ਜਦੋਂ ਕਿ ਲੰਬੇ ਸਮੇਂ ਲਈ ਪੂੰਜੀ ਲਾਭ ਟੈਕਸ 20% ਦੀ ਦਰ ਨਾਲ ਅਦਾ ਕਰਨਾ ਪੈਂਦਾ ਹੈ।